ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਦੀ ਸਵੇਰ ਕਸੌਲ ਦੀਆਂ ਪਹਾੜੀਆਂ 'ਚ ਤੇ ਫਿਰ ਰਹੇ ਹਾਂ ਜੀ, ਕਸੌਲ ਘੁੰਮਣ ਆਏ ਹੋਏ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਭਾਈ ਥੋੜ੍ਹਾ ਜਿਹਾ ਟਾਈਮ, ਕੰਮ ਤਾਂ ਚਲੋ ਚੱਲਦੇ ਹੀ ਰਹਿਣੇ ਹੈ ਨਾ, ਸਾਰੀ ਜ਼ਿੰਦਗੀ ਉਹ ਕੰਮ ਕਰਨਾ ਹੈ, ਪਰ ਥੋੜ੍ਹਾ ਜਿਹਾ ਟਾਈਮ ਜਿਹੜਾ ਏ ਉਹ ਆਪਣੀ ਫੈਮਿਲੀ ਨੂੰ ਵੀ ਦੇਣਾ ਜ਼ਰੂਰੀ ਆ, ਹੈ ਨਾ। ਅਤੇ ਅੱਜ ਆਏ ਹੋਏ ਆ ਜੀ ਕਸੌਲ, ਦੇਖ ਰਹੇ ਆ ਨਜ਼ਾਰੇ ਆਬਾਦੀਆਂ, ਹੈ ਨਾ। ਆਹ ਦੇਖ ਲਓ ਮੇਰੇ ਪਿੱਛੇ ਕਿੱਡੇ ਕਿੱਡੇ ਦਰਖਤ ਖੜ੍ਹੇ ਆ। ਵਾਹ ਜੀ ਵਾਹ, ਕਿਆ ਬਾਤਾਂ ਹੈ, ਹੈਂ। ਪਹਾੜੀਆਂ ਬਹੁਤ ਉੱਚੀਆਂ ਉੱਚੀਆਂ, ਉਹ ਤੁਸੀਂ ਦੇਖ ਸਕਦੇ, ਮੈਂ ਕਹਿੰਦਾ ਪਹਾੜੀ ਬਹੁਤ ਉੱਚੀ ਆ। ਹੁਣ ਉਚਾਈਆਂ ਦਾ ਭਾਈ ਅਸੀਂ ਮਿਣ ਨਹੀਂ ਸਕਦੇ ਵੀ ਕਿੰਨੀ ਕੁ ਹੋਊਗੀ ਹਾਈਟ, ਆਈਡੀਆ ਜਿਹਾ, ਜਾਣੀ ਆਈਡੀਆ ਜਿਹਾ ਇੱਥੋਂ ਖੜ੍ਹ ਕੇ ਲਾਈਏ ਜੇ, ਮੇਰੇ ਖਿਆਲ ਨਾਲ ਹੋਊਗਾ ਬਾਈ ਇਹ 2000 ਫੁੱਟ ਉੱਚਾ ਤਾਂ ਪਹਾੜ, ਸ਼ਾਇਦ ਵੱਧੇ ਹੋਵੇ, ਕੋਈ ਕਹਿ ਨਹੀਂ ਸਕਦੇ, ਕਿਉਂਕਿ ਆਹ ਐਡੇ ਐਡੇ 100 100, 150 150 ਫੁੱਟ ਵਾਲੇ ਦਰਖਤ ਛੋਟੇ ਛੋਟੇ ਲੱਗਦੇ ਇਹਨਾਂ ਮੂਹਰੇ, ਹੈ ਨਾ। ਪਹਾੜ ਤਾਂ ਬਹੁਤ ਉੱਚਾ ਜੀ, ਅਤੇ ਉੱਧਰ ਅੱਗੇ ਤਾਂ ਪਹਾੜੀਆਂ ਬਹੁਤੀਆਂ ਜ਼ਿਆਦਾ ਉੱਚੀਆਂ। ਅਤੇ ਜਿੱਥੇ ਹੁਣ ਅਸੀਂ ਰੂਮ ਲਿਆ ਹੋਇਆ ਜੀ, ਇਹ ਲੋਕੇਸ਼ਨ ਬਹੁਤ ਵਧੀਆ ਏ, ਐਨ ਇੱਕ ਨੰਬਰ ਲੋਕੇਸ਼ਨ ਆ। ਅਤੇ ਉਰੇ ਜਿੰਨੇ ਵੀ ਟਰੈਵਲਰ ਆਉਂਦੇ ਆ ਉਰੇ, ਸਾਰੇ ਹੀ ਉਰੇ ਰਹਿ ਕੇ ਜਾਂਦੇ ਆ, ਹੈ ਨਾ। ਆਹ ਸਾਰੇ ਜਿੰਨੇ ਤੁਸੀਂ ਮੇਰੇ ਪਿੱਛੇ ਦੇਖਦੇ ਆ, ਇਹ ਸਾਰੇ ਹੋਟਲ ਬਣੇ ਹੋਏ ਆ ਜੀ, A to Z hotel ਆ ਸਾਰੇ ਇਹ। ਅਤੇ ਜਿਹੜੇ ਹੋਟਲ 'ਚ ਅਸੀਂ ਰੁਕੇ ਹੋਏ ਆ, ਇਹ ਹੋਟਲ ਵੀ ਫਿਲਹਾਲ ਤਿਆਰ ਹੋ ਵੀ ਗਿਆ, ਹਜੇ ਕੰਮ ਇਹਦਾ ਚੱਲ ਵੀ ਰਿਹਾ। ਅਤੇ ਪਰ ਇਹਨਾਂ ਨੇ ਹੁਣ ਸੀਜ਼ਨ ਕਰਕੇ ਫਟਾਫਟ ਦਮਾ ਦਮ, ਹੈ ਨਾ, ਚਾਲੂ ਕਰਤਾ ਇਹਨਾਂ ਨੇ, ਮਤਲਬ ਵੀ ਗਾਹਕ ਵੀ ਕਾਹਨੂੰ ਜਾਣ ਦੇਣੇ, ਕਿਉਂਕਿ ਜਦੋਂ ਇਨਕਮ ਆਉਂਦੀ ਆ ਤਾਂ ਹੀ ਬਿਜ਼ਨਸ ਅੱਗੇ ਵੱਧਦਾ। ਜੇ ਹੁਣ ਅਗਲੇ ਨੂੰ ਇਸ ਤੋਂ ਇਨਕਮ ਆਊਗੀ ਤਾਂ ਇਹ ਥੋੜ੍ਹਾ ਜਿਹਾ ਹੋਰ ਵਧੀਆ ਕਰ ਦੂੰਗੇ ਇਹਨੂੰ, ਹੈ ਨਾ। ਅਤੇ ਇੱਦਾਂ ਜੀ ਵੀ ਬਣਾਇਆ ਵਾ ਬਹੁਤ ਵਧੀਆ ਐਨ, ਗੀਜ਼ਰ ਲੱਗਿਆ ਹੋਇਆ ਏ, ਵਾਸ਼ਰੂਮ ਬਹੁਤ ਵਧੀਆ, ਸਾਫ਼ ਸਫਾਈ ਐਨ, ਰੂਮ 'ਚ ਬਹੁਤ ਸਫਾਈ ਐਨ। ਅਤੇ ਆਹ ਬਾਲਕੋਨੀ ਬਣੀ ਵੀ ਆ ਜਿਹੜੀ ਹੈਂ, ਉਹ ਨਾਲ ਹੋਰ ਦਾ ਰੂਮ ਹੈ ਜੀ, ਆਪਣੀ ਬਾਲਕੋਨੀ ਆ ਏ। ਅਤੇ ਮਤਲਬ ਕਹਿ ਲਓ ਇੱਕ ਨੰਬਰ ਹੋਟਲ ਆ, ਹੈ ਨਾ। ਅਤੇ ਉਰੇ ਦਾ ਜਿਹੜਾ ਵਿਊ ਆ ਬਾਲਕੋਨੀ ਦਾ, ਉਹ ਵਿਊ ਤਾਂ ਤੁਸੀਂ ਦੇਖ ਹੀ ਸਕਦੇ ਆ, ਕਿਆ ਬਾਤ ਹੈ, ਹੈ ਨਾ। ਸਵੇਰੇ ਚਿੜੀਆਂ ਦੀ ਚਹਿਲ ਪਹਿਲ, ਆਹਾ ਹਾ, ਨਜ਼ਾਰਾ, ਥਕਾਵਟ ਸਾਰੀ ਲਹਿ ਜਾਂਦੀ ਬੰਦੇ ਦੀ ਜਦ ਆਹ ਸਵੇਰ ਦੇਖਦੇ ਹਾਂ ਆਪਾਂ, ਹੈ ਨਾ। ਇੱਕ ਨੰਬਰ ਚੀਜ਼ ਆ ਜੀ। ਅਤੇ ਬਾਕੀ ਹੁਣ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ ਮੈਂ, ਦੇਖੋ ਮਾੜਾ ਜਿਹਾ ਨਜ਼ਾਰਾ ਤੁਸੀਂ ਵੀ, ਹੈ ਨਾ। ਆ ਜਾਓ, ਲਓ ਜੀ, ਦੇਖੋ ਨਜ਼ਾਰਾ।
ਇਹ ਸਾਰੇ ਹੋਟਲ ਆ ਜਿੰਨੇ ਵੀ ਤੁਹਾਨੂੰ ਦਿਖ ਰਹੇ ਆ। ਉਹ ਸਾਹਮਣੇ ਹੋਟਲ ਆ, ਆਹ ਹੋਟਲ ਨਾਲ ਵਾਲਾ ਤਿਆਰ ਹੋ ਰਿਹਾ, ਇਹ ਵੀ ਕਾਫੀ ਬੜਾ ਏ। ਇਹ ਤੋਂ ਅੱਗੇ ਹੋਟਲ ਆ ਅਤੇ ਉਹ ਨੀਚੇ ਹੋਟਲ ਆ ਜੀ, ਆਹ ਹੋਟਲ ਹੈ, ਇਹ ਸਾਰੇ ਹੋਟਲ ਹੈ ਜੀ। ਇਹਨਾਂ ਦੇ ਬੈਕ ਸਾਈਡ ਬਹੁਤ ਹੋਟਲ ਆ, ਯਾਨੀ ਇੱਕ ਨੰਬਰ ਚੀਜ਼ ਬਣੀ ਹੋਈ ਹੈ ਜੀ। ਦੇਖੋ ਜੀ, ਇਹ ਵਿਊ ਤੁਸੀਂ ਚੈੱਕ ਕਰ ਸਕਦੇ ਆ, ਕਿਆ ਬਾਤ ਹੈ ਜੀ। ਅਤੇ ਆਹ ਦਰਖਤ ਦੇਖ ਲਓ, ਉਹ ਪਹਾੜ ਦੀ ਗੱਲ ਕਰਦਾ ਮੈਂ, ਉਹ ਦੇਖੋ ਕਿੱਡਾ ਬੜਾ ਪਹਾੜ ਆ, ਬੱਲਾ ਬੱਲਾ ਬੱਲਾ। ਉਹ ਕਹਾਣੇ ਉਹਦੇ ਬਾਹੂਬਲੀ ਫਿਲਮ ਦੇ ਅੱਧੇ ਅਸਮਾਨ 'ਚ ਵੜਿਆ ਵਾ ਜਾ ਕੇ ਪਹਾੜ। ਅਤੇ ਇਹ ਹੈ ਪਥਰੀਲੇ ਜਿਹੇ ਆ ਜੀ ਪਹਾੜ, ਇਹਨਾਂ ਪਰ ਦਰਖਤ ਤਾਂ ਹੈਗੇ ਉੱਪਰ ਆ, ਮਤਲਬ ਐਸੇ ਸੈਂਟਰ ਜਿਵੇਂ ਦਰਖਤ ਦਰੁਖਤ ਘੱਟ ਆ, ਜਿੱਦਾਂ ਇੱਥੇ ਕੁ ਨੂੰ ਨਾ ਇਹ ਸਾਰੇ ਪੱਥਰ ਆ, ਪੱਥਰ ਆ ਸਾਰਾ ਇਹ। ਅਤੇ ਬਾਕੀ ਬਾਈ ਜੀ ਟਰੈਵਲਰ ਆਈ ਜਾਂਦੇ ਆ ਉਰੇ, ਉਹ ਹਰਿਆਣੇ ਦੀਆਂ ਗੱਡੀਆਂ, ਹਿਮਾਚਲ ਦੀਆਂ ਖੜ੍ਹੀਆਂ ਏ, ਪੰਜਾਬ ਦੀਆਂ ਵੀ ਹੈਗੀਆਂ ਏ, ਟਾਮੀਆਂ ਟੱਲੀਆਂ ਵਾ ਪੰਜਾਬ ਦੀਆਂ। ਪੰਜਾਬ ਦੀਆਂ ਟੱਲੀਆਂ, ਸੌਰੀ, ਪੰਜਾਬ ਦੀਆਂ ਗੱਡੀਆਂ ਇੱਦਾਂ ਜੀ, ਜ਼ਿਆਦਾਤਰ ਲੋਕ ਟੈਕਸੀ ਕਰਕੇ ਆਉਂਦੇ ਆ। ਫਿਰ ਟੈਕਸੀ ਜਿਹੜੇ ਡਰਾਈਵਰ ਆ ਉਹ ਵੀਰ ਆਪਣਾ ਸੜਕ 'ਤੇ ਗੱਡੀ ਲਾ ਕੇ ਨਾ, ਉਹ ਕਿਉਂਕਿ ਉਹਨਾਂ ਨੇ ਵਿੱਚੇ ਸੌਣਾ ਹੁੰਦਾ, ਉਹ ਕਿਤੇ ਉੱਥੀ ਸਾਈਡ 'ਤੇ ਲਾ ਕੇ ਦੱਬ ਕੇ ਕਿਤੇ, ਮਤਲਬ ਪਾਰਕਿੰਗ ਤੁਹਾਨੂੰ ਪਤਾ ਹਰੇਕ ਹੀ ਬੰਦਾ ਪੇਮੈਂਟ ਬਚਾਉਂਦਾ ਆਪਣੀ, ਦੋ ਪੈਸੇ ਜੇ ਬਚ ਜਾਣ, ਮਤਲਬ ਪਰਚੀ ਪੁਰਚੀ ਤੋਂ ਅਗਲਾ ਕਹਿੰਦਾ ਵੀ ਚਲੋ ਉਹ ਕਰ ਲਈਏ ਹੈ ਨਾ, ਜੇ ਬਚਾਓ ਹੁੰਦਾ ਏ, ਅਤੇ ਅਗਲਾ ਸਾਈਡ 'ਤੇ ਲਾ ਕੇ ਵਿੱਚੇ ਸੌਂ ਜਾਂਦਾ ਇੱਦਾਂ ਏ। ਤਾਂ ਕਰਕੇ ਉਰੇ ਇਹ ਪਾਰਕਿੰਗ ਵਾਲੀ ਆ, ਇਹ ਹੋਟਲਾਂ ਦੀਆਂ ਪਾਰਕਿੰਗਾਂ ਏ। ਉਰੇ ਜਿਹੜਾ ਰੂਮ ਲਊਗਾ ਉਹਦੀ ਉਹ ਗੱਡੀ ਖੜੂਗੀ। ਅਤੇ ਬਾਕੀ ਹੁਣ ਪੰਜਾਬ ਦੀਆਂ ਗੱਡੀਆਂ ਹੈਗੀਆਂ, ਤੁਹਾਨੂੰ ਕੋਈ ਨਹੀਂ ਜਾਂਦੇ ਹੋਏ ਦਿਖਾਉਂਦੇ ਹਾਂ। ਅਤੇ ਆ ਜਾਓ ਫਿਰ ਹੁਣ ਚੱਲਦੇ ਹਾਂ ਅੰਦਰ ਰੂਮ ਦੇ। ਮੈਡਮ ਹੋ ਗਈ ਤਿਆਰ, ਮਿਲਦੇ ਹਾਂ ਭਾਈ ਮੈਡਮ ਨੂੰ। ਇਹ ਆਹ ਕਰ ਲਈ ਆਪਾਂ ਐਂਟਰੀ ਰੂਮ 'ਚ। ਲਓ ਜੀ, ਇੱਧਰ ਮੈਡਮ ਜੀ ਬੈਠੇ, ਲਾਈਟਾਂ ਬਾਲੀਆਂ ਨਹੀਂ ਰੂਮ ਦੀ। ਹੁਣ ਦੇਖੋ ਲੁੱਕ ਤੁਸੀਂ ਰੂਮ ਦੀ, ਕਿਆ ਬਾਤ ਹੈ। ਲਓ ਜੀ, ਇਹ ਡਿਨਰ ਅਸੀਂ ਕਰ ਲਿਆ ਸੀਗਾ ਰਾਤੀ ਅਤੇ ਐਨ ਓਕੇ ਰਿਪੋਰਟ ਆ ਜੀ ਰੂਮ ਦੀ ਐਨ। ਹੁਣ ਤਾਂ ਚਲੋ ਅਸੀਂ ਥੋੜ੍ਹਾ ਜਿਹਾ ਖਲਾਰਾ ਜਿਹਾ ਪੈ ਗਿਆ, ਰਾਤ ਤਾਂ ਬਹੁਤ ਵਧੀਆ ਸਫਾਈ ਸੀਗੀ ਐਨ ਹੈ ਨਾ। ਅਤੇ ਇੱਧਰ ਵਾਸ਼ਰੂਮ ਆ ਗਿਆ ਜੀ ਆਪਣਾ, ਇੱਕ ਨੰਬਰ ਰੂਮ ਆ ਜੀ ਐਨ। ਅਤੇ ਮਿਲੋ ਜੀ ਇੱਧਰ ਮੈਡਮ ਜੀ ਨੂੰ। ਰੈਡੀ ਹੋ ਗਏ ਮੈਡਮ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਰੈਡੀ ਹੋ ਗਏ, ਪਰ ਰਾਤ ਤੁਸੀਂ ਮੇਰੇ ਨਾਲ ਧੋਖਾ ਕਰਤਾ ਇੱਕ।
ਹੂੰ। ਕਿਆ ਹੋਇਆ ਮੇਰੇ ਕਿਆ ਅੱਛਾ, ਹੁਣ ਜ਼ੁਕਾਮ ਹੋ ਗਿਆ।
ਪੱਖਾ ਲਾ ਲਿਆ ਤੁਸੀਂ, ਪਰ ਮੈਂ ਜਾਮ ਤੁਹਾਨੂੰ ਪਤਾ ਪਹਿਲਾਂ ਹੋ ਜਾਂਦੀ ਆ।
ਹਾਂ
ਮੈਂ ਤਾਂ ਹਲੇ ਆਏ ਹੈਰਾਨ ਆ।
ਹਾਂ
ਹਾਲੇ ਤਾਂ ਆਪਾਂ ਮਨੀਕਰਨ ਸਾਹਿਬ ਦੇ, ਸੌਰੀ, ਕਸੌਲ ਕੋਲ ਆ, ਮਨੀਕਰਨ ਸਾਹਿਬ ਕੋਲ।
ਹੂੰ।
ਪਰ ਗੱਲ ਆਈ ਜੇ ਮੈਂ ਮਨਾਲੀ ਜਾਊਂਗੀ, ਮੈਂ ਜਮੇ ਜਾਮ ਹੋ ਜਾਣਾ ਯਾਰ। ਹਾਲੇ ਮੈਂ ਤੁਹਾਨੂੰ ਕਿਆ ਕਹਿੰਦੀ ਸੀ, ਲੇਹ ਲਦਾਖ ਘੁਮਾ ਕੇ ਲੈ ਕੇ ਆਇਓ 3-4 ਸਾਲਾਂ ਤੱਕ, ਉੱਥੇ ਮੈਂ ਹੋਰ ਜਾਮ ਹੋ ਜਾਣਾ।
ਲੇਹ ਲਦਾਖ ਉਰੇ ਤੇ ਵੀ ਘੱਟੋ ਘੱਟ 450 ਕਿਲੋਮੀਟਰ ਉੱਪਰ ਹੈ।
ਕੋਈ ਨਹੀਂ।
400-450 ਕਿਲੋਮੀਟਰ। ਲੇਹ ਲਦਾਖ ਤਾਂ ਬਹੁਤ ਉਚਾਈ ਪਰ ਜਾ ਕੇ ਆ।
ਮੈਂ ਵੈਸੇ ਗੱਲ ਕਰਦੀ ਹਾਂ ਵੀ ਮੈਂ ਇੱਥੇ ਹੀ ਜਾਮ ਹੋ ਗਈ। ਆਈ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਮੈਂ।
ਹਾਂ, ਬਿਲਕੁਲ ਬਿਲਕੁਲ। ਨਹੀਂ ਠੰਡ ਉਰੇ ਚਲੋ ਆਪਣੇ ਅਕੋਰਡਿੰਗ ਫਿਰ ਵੀ ਠੰਡ ਜ਼ਿਆਦਾ।
ਬਾਤ ਹੈ ਯਾਰ। ਹੂੰ।
ਉਰੇ ਪੱਖੇ ਵਾਲਾ ਮੌਸਮ ਵੈਸੇ ਹੈ ਨਹੀਂ, ਪਰ ਹੁਣ ਮੈਨੂੰ ਨੀਂਦ ਨਹੀਂ ਆਉਂਦੀ ਪੱਖੇ ਬਗੈਰ।
ਹੂੰ। ਗੱਲ ਤਾਂ ਉੱਥੇ ਹੀ ਆ।
ਹਲਕਾ ਜਿਹਾ ਚਲੋ ਹੈ, ਇਹਦੀ ਹੈ ਵੀ ਹਵਾ, ਆਪਾਂ ਹਵਾ ਤਾਂ ਸਾਲਾ ਖਾਸੀ ਮਾਰਦਾ ਇਹ, ਉੱਦਾਂ ਹੀ ਲੱਗਦਾ ਛੋਟਾ ਜਿਹਾ ਜੀ।
ਸਾਲਾ ਸਕੂਲ ਗਿਆ ਵਾ।
ਹਵਾ ਦੀ ਤਾਂ ਧੂੜ ਪੱਟਦਾ ਇਹ ਪੂਰੀ।
ਸਾਲਾ ਸਕੂਲ ਗਿਆ ਵਾ।
ਸਾਲਾ ਸਕੂਲ ਗਿਆ ਵਾ, ਛੁੱਟੀਆਂ ਹੋਈਆਂ ਨਹੀਂ ਸਾਲੇ ਨੂੰ।
ਨਹੀਂ, ਹਲੇ ਨਹੀਂ ਹੋਈਆਂ।
ਅੱਛਾ, ਕਦ ਹੋਣੀਆਂ?
ਹੋ ਜੂਗੀਆਂ 1 ਤਰੀਕ ਨੂੰ।
ਠੀਕ ਆ, ਠੀਕ ਆ,
ਸਾਲੇ ਨੇ ਪਹਿਲਾਂ ਕਿਹਾ, ਕਹਿੰਦਾ ਹੁਣ ਜੀਜੂ ਜਾਇਆ ਮੈਨੂੰ ਵੀ ਲੈ ਕੇ ਜਾਣਾ। ਮੈਂ ਕਿਹਾ ਕੋਈ ਨਾ, ਜੀਜੂ ਨੂੰ ਤੈਨੂੰ ਕਹੂੰਗੀ ਲੈ ਕੇ ਜਾਊਗਾ।
ਠੀਕ ਆ, ਠੀਕ ਆ।
ਪਹਿਲਾਂ ਆਪ ਪਰਦੇ ਹਟਾ ਕੇ ਮਾੜਾ ਜਿਹਾ ਵਿਊ ਤਾਂ ਦਿਖਾਓ ਤੁਸੀਂ।
ਵਿਊ ਦਿਖਾ ਤਾ ਵਿਊਅਰਸ ਨੂੰ।
ਇੱਥੇ ਤੇ ਦੇਖੋ ਕਿੰਨਾ ਸੋਹਣਾ ਆ।
ਇੱਧਰ ਸਾਈਡ ਵਾਲਾ ਵਿਊ ਆ ਗਿਆ ਜੀ, ਉੱਧਰ ਦੂਜੀ ਸਾਈਡ ਦੀ ਸੀਗੀ, ਇੱਧਰ ਸਾਈਡ ਵਾਲਾ ਵਿਊ ਆ ਗਿਆ। ਅਤੇ ਆਹ ਰੋਡ ਜਾ ਰਿਹਾ ਜੀ ਆਪਣਾ ਅੱਗੇ।
ਹੂੰ।
ਅਤੇ ਵਿਊ ਉਹ ਦੇਖੋ ਜੀ, ਪੰਜਾਬੀ ਬੰਦਾ ਆ ਰਿਹਾ, ਝੰਡਾ ਲਾਇਆ ਹੋਇਆ ਏ ਮੋਟਰਸਾਈਕਲ 'ਤੇ।
ਹੂੰ।
ਹੈਂ, ਵਾਹ ਜੀ ਵਾਹ।
ਪਰ ਇੱਕ ਗੱਲ ਦੀ ਬਹੁਤ ਪ੍ਰੋਬਲਮ ਆਈ ਆ।
ਕਿਹੜੀ ਗੱਲ ਦੀ?
ਵਾਈ ਉਰੇ ਟੋਲ, ਵਾਹਿਗੁਰੂ ਵਾਹਿਗੁਰੂ, ਬਹੁਤ ਕੱਟਦੇ ਆ ਪਰਚੀਆਂ।
ਟੋਲ ਬਾਈ, ਸਹੀ ਗੱਲ ਆ। ਹਾਂ, ਉਹ ਆਪਣਾ ਪਤਾ ਜੈਸਮੀਨ, ਆਪਣਾ ਪਤਾ ਜੈਸਮੀਨ ਕਾਹਤੇ ਜ਼ਿਆਦਾ ਕੱਟ ਹੋਇਆ ਟੋਲ?
ਬਹੁਤ ਪਰਚੀਆਂ ਕੱਟਦੇ ਆ, ਇਹ ਨਹੀਂ ਵੀ 100 ਰੁਪਿਆ। ਆਪਣਾ ਫਾਸਟ ਟੈਗ ਨਹੀਂ ਸੀ ਲਾਇਆ ਵਾ।
ਆਪਾਂ ਫਾਸਟ, ਹਾਂ, ਫਾਸਟ ਟੈਗ ਤਾਂ ਨਹੀਂ ਲਾਇਆ ਵਾ ਤੁਹਾਨੂੰ।
ਆਪਣਾ ਹੈਂਡੀਕੈਪ ਆ, ਉਹਦਾ ਕਾਰਡ ਬਣਿਆ।
ਹਾਂ, ਉਹਦਾ ਕਾਰਡ ਬਣਿਆ ਵਾ ਬਾਈ ਦਾ, ਅਤੇ ਗੱਲ ਆ ਏ, ਉਹ ਬਾਈ ਦਾ ਕਾਰਡ ਬਣਿਆ ਵਾ, ਫਿਰ ਉਹਨੇ ਫਾਸਟ ਟੈਗ ਤਾਂ ਨਹੀਂ ਲਵਾਇਆ ਵਾ।
ਫੇਰ ਵੀ ਇੱਕ ਦੋ ਜਗ੍ਹਾ ਕੱਟ ਹੋਏ ਤੇ ਤਿੰਨ ਚਾਰ ਜਗ੍ਹਾ ਕੱਟ ਹੋਇਆ ਯਾਰ।
ਤਿੰਨ ਚਾਰ ਹੁਣ ਜਿੰਨੇ ਟੋਲ ਹੈਗੇ ਉਨੇ ਤਾਂ ਕੱਟਣੇ ਹੀ ਪੈਣੇ, ਕਟਾਉਣੇ ਹੀ ਪੈਣੇ। ਅਤੇ ਫਾਸਟ ਟੈਗ ਦੀ ਵਜ੍ਹਾ ਕਰਕੇ ਜੀ ਡਬਲ ਕੱਟ ਹੁੰਦੀ ਪਰਚੀ।
ਜਿੱਥੇ 100 ਤਾਂ ਉੱਥੇ 200।
ਹਾਂ, ਜੇ ਇੱਕ ਜਗ੍ਹਾ 100, 160 ਤਾਂ ਉੱਥੇ ਕੱਟ ਹੋਇਆ 340 ਰੁਪਈਆ ਭਾਈ, ਪਤਾ ਨਹੀਂ ਹੋਰ 320 ਪਤਾ ਨਹੀਂ।
ਇੱਕ ਤਾਂ ਕਿੰਨਾ 320 ਰੁਪਿਆ ਕੱਟ ਹੋਇਆ ਤਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ, ਬਹੁਤ ਪੈਸੇ ਕੱਟ ਹੁੰਦੇ ਆ।
ਚਲੋ ਫਿਰ ਮੈਂ ਆਪਣਾ ਸਮਾਨ ਚੱਕਾਂ।
ਸਮਾਨ ਚੱਕੋ ਭਾਈ, ਫਿਰ ਹੋਈਏ ਰੈਡੀ ਹੁਣ। ਹੁਣ ਰੂਮ ਕਰੀਏ ਖਾਲੀ। ਹਾਂ, ਚਾਬੀ ਬਾਈ ਕੋਲੇ ਆ ਗੱਡੀ ਦੀ ਉਹ, ਕਿਉਂਕਿ ਉਹਨਾਂ ਨੇ ਗੱਡੀ ਹੋਰ ਕਢਾਉਣੀ ਸੀਗੀ ਪਾਰਕਿੰਗ 'ਚੋਂ। ਅਤੇ ਲਾਈਟਾਂ ਸਾਰੀਆਂ ਜੈਸਮੀਨ।
ਸਵਿੱਚਾਂ ਵਗੈਰਾ ਦੇਖ ਲਵਾਂ।
ਹਾਂ, ਬਿਲਕੁਲ ਬਿਲਕੁਲ।
ਕਾਹਨੂੰ ਆਪਣੇ ਘਰ ਵਰਗਾ ਹੀ ਆ।
ਸਫਾਈ ਦੇਖੋ ਜੀ, ਜਿਹੜੀ ਸਫਾਈ ਵੀਰ ਉਹਨਾਂ ਨੇ ਦਿੱਤੀ ਆ, ਉਹੋ ਜਿਹੀ ਆਪਾਂ ਕਰ ਛੱਡ ਕੇ ਜਾਣੀ ਆ। ਐ ਨਹੀਂ ਹੈਗਾ ਵੀ ਕੋਈ ਖਲਾਰਾ ਪਾ ਕੇ ਜਾਣਾ ਰੂਮ 'ਚ, ਹੈ ਨਾ।
ਹੂੰ।
ਅਤੇ ਚੱਲੀਏ ਫਿਰ?
ਚਲੋ। ਚਲੋ ਜੀ ਚਲੋ।
ਚਲੋ ਫਿਰ ਚੱਲੀਏ। ਲਓ ਜੀ, ਆਹ ਗੁਰਦੁਆਰਾ ਸਾਹਿਬ ਵੱਲੋਂ ਗਊਸ਼ਾਲਾ ਖੋਲ੍ਹੀ ਹੋਈ ਆ।
ਹਾਂ ਲਓ ਜੀ, ਹੈ ਤਾਂ ਬਾਹਰ ਤਾਂ 10-15 ਹੀ ਆ, ਅੰਦਰ ਹੋਵੇ ਸ਼ਾਇਦ ਪਤਾ ਨਹੀਂ, ਹੈ ਨਾ। ਅਤੇ ਸਾਨੂੰ ਦੇਖਦੇ ਆ ਵੀ ਕੁਛ ਪਾਉਂਗੇ ਸਾਨੂੰ। ਉਰੇ ਲੋਕ ਕਰਦੇ ਹੋਣੇ ਜੀ ਦਾਨ ਪੁੰਨ ਆ ਕੇ, ਕੁਛ ਪਾਉਂਦੇ ਹੋਣੇ ਇਹਨਾਂ ਨੂੰ, ਹੈ ਨਾ। ਅਤੇ ਇੱਧਰ ਪਾਰਕਿੰਗ ਆ ਗਈ, ਇਹ ਫ੍ਰੀ ਪਾਰਕਿੰਗ ਆ ਗੁਰਦੁਆਰਾ ਸਾਹਿਬ ਵੱਲੋਂ। ਉਹ ਦੇਖੋ ਥਾਂ ਥਾਂ ਲਿਖਿਆ ਹੋਇਆ ਇਹਨਾਂ ਨੇ, ਜਿੱਥੋਂ ਉਤਰਦੇ ਆ ਨਾ ਉੱਥੋਂ ਸ਼ੁਰੂ ਹੋ ਜਾਂਦਾ ਲਿਖਣਾ, ਕੇਵਲ ਗੁਰਦੁਆਰਾ ਸਾਹਿਬ ਵਿੱਚ ਠਹਿਰੇ ਹੋਏ ਯਾਤਰੀਆਂ ਲਈ ਮੁਫਤ ਪਾਰਕਿੰਗ। ਇਹ ਸਾਰੀ ਇਹ ਇੱਥੋਂ ਚੜ੍ਹਦੀਆਂ ਜੀ ਗੱਡੀਆਂ ਉੱਪਰ, ਇਹ 2-3 ਮੰਜ਼ਿਲਾਂ ਉੱਪਰ ਪਾਰਕਿੰਗ ਬਣੀ ਹੋਈ ਹੈ। ਇਹ ਸਾਰੀ ਫ੍ਰੀ ਆ ਜੀ ਗੁਰਦੁਆਰਾ ਸਾਹਿਬ ਦੇ ਜਿਹੜੇ ਵੀ ਸ਼ਰਧਾਲੂ ਆਉਂਦੇ ਆ, ਸੰਗਤ ਆਉਂਦੀ ਹੈ। ਅਤੇ ਆਪਾਂ ਪਹੁੰਚੇ ਵੀ ਆ ਜੀ ਹੁਣ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ, ਅਤੇ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਮੈਂ ਪਿਛਲੀ ਵਾਰੀ ਅਰਦਾਸ ਕਰਕੇ ਗਈ ਸੀ ਵੀ ਤੁਹਾਨੂੰ ਛੇਤੀ ਬੁਲਾਊਂ।
ਅੱਛਾ, ਹਾਂ।
ਦੇਖ ਲਓ, ਆਪਾਂ ਜਨਵਰੀ ਚ ਆਏ ਸੀ, ਫਰਵਰੀ, ਮਾਰਚ, ਅਪ੍ਰੈਲ, ਮਈ ਚ ਬਾਬਿਆਂ ਨੇ ਫੇਰ ਬੁਲਾ ਲਏ।
ਹਾਂ ਬਿਲਕੁਲ।
ਚੌਥਾ ਮਹੀਨਾ।
ਅਤੇ ਆਹ ਲਿਖਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜੀ,
ਗੁਰੂ ਨਾਨਕ ਦੇਵ ਜੀ ਦਾ ਤੇ ਉਹਦਾ ਸ਼ਿਵ ਜੀ ਮਹਾਰਾਜ ਦਾ, ਮਾਤਾ ਪਾਰਵਤੀ ਦਾ।
ਹਾਂ ਸਾਰਿਆਂ ਦਾ ਇਤਿਹਾਸ ਉਰੇ ਲਿਖਿਆ ਹੋਇਆ ਜੀ। ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਅਲੌਕਿਕ ਨਜ਼ਾਰਾ ਗੁਰਦੁਆਰਾ ਸਾਹਿਬ ਦਾ, ਜਿਹੜਾ ਕੁਦਰਤ ਦਾ ਨਜ਼ਾਰਾ ਵੀ ਆ ਉਰੇ, ਅਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋ ਜਾਂਦੇ ਆ। ਦੇਖੋ ਉਰੇ ਕਿਆ ਵਿਊ ਆ। ਲਓ ਜੀ, ਪਾਣੀ ਦੀ ਸਪੀਡ ਕਰੋ ਤੁਸੀਂ ਚੈੱਕ, ਪਾਣੀ ਤਾਂ ਬੇਹਿਸਾਬੇ ਤੇਜ਼ ਹੈ, ਦੇਖ ਸਕਦੇ ਆ ਤੁਸੀਂ। ਉਰੇ ਤੱਕ ਐਨ ਬਿਲਕੁਲ ਠੰਡੀ ਹਵਾ ਆ ਰਹੀ ਆ ਸਾਨੂੰ ਪਾਣੀ ਦੀ। ਦੇਖੋ ਪਾਣੀ ਦੀ ਸਪੀਡ ਕਰੋ ਚੈੱਕ। ਆਹ ਦੇਖੋ ਜੀ ਪਾਣੀ, ਤੇ ਜਿਹੜੇ ਹਿਸਾਬ ਨਾਲ ਉਰੇ ਪਾਣੀ ਦੀ ਢਲਾਣ ਆ ਨਾ, ਬਾਈ ਚਾਂਸ ਰੱਬ ਨਾ ਕਰੇ ਕੋਈ ਉੱਪਰ ਜਿੱਦਾਂ ਮੀਂਹ ਮੂੰਹ ਪੈਂਦਾ ਤੇਜ਼, ਉਰੇ ਤਾਂ ਪਾਣੀ, ਹਾਂ ਉਰੇ ਤਾਂ ਪਾਣੀ ਬਹੁਤ ਤੇਜ਼ ਹੋ ਜਾਂਦਾ ਹੋਣਾ।
ਉਹ ਦੇਖੋ ਗਰਮ ਪਾਣੀ
ਤੇ ਇੱਧਰ ਦੇਖੋ ਆ ਸਾਹਮਣੇ ਜੀ,
ਇੱਕ ਵੈਸੇ ਉਹ ਗੱਲ ਸੋਚਣ ਠੰਡਾ ਪਾਣੀ, ਉਹ ਗਰਮ ਪਾਣੀ ਆਉਂਦਾ ਤਾਂ ਧਰਤੀ ਚੋਂ ਹੀ ਆ।
ਹਾਂ, ਧਰਤੀ ਚੋਂ ਹੀ ਆਉਂਦਾ। ਦੇਖ ਲਓ, ਉਹ ਸਾਹਮਣੇ ਗਰਮ ਪਾਣੀ ਆ ਜੀ ਇਹ ਦੇਖ ਲਓ, ਇੱਧਰੋਂ ਵੀ ਭਾਫਾਂ ਨਿਕਲਦੀਆਂ।
ਮਹਾਰਾਜ ਦੇ ਕਰਿਸ਼ਮੇ ਆ ਇਹ।
ਇਹ ਕੁਦਰਤ ਆ ਜੀ, ਕੁਦਰਤ ਦਾ ਕਰਿਸ਼ਮਾ ਏ
ਕੁਦਰਤ ਦਾ ਕਰਿਸ਼ਮਾ ਨਹੀਂ, ਮਹਾਰਾਜ ਦੀਆਂ ਕਰਨੀਆਂ।
ਇਹ। ਉਹ ਤਾਂ ਹੈ ਚਲੋ ਕੁਦਰਤ ਮਹਾਰਾਜ, ਕੁਦਰਤ ਵੀ ਮਹਾਰਾਜ ਨੇ ਬਣਾਈ ਹੋਈ ਹੈ। ਤੇ ਉਹ ਸਾਹਮਣੇ ਵੀ ਭਾਫਾਂ ਨਿਕਲਦੀਆਂ ਪਾਣੀ ਚੋਂ। ਇਹ ਤੁਸੀਂ ਲਾ ਸਕਦੇ ਹੋ ਹਿਸਾਬ ਵੀ ਸਾਰਾ ਕੁਦਰਤ ਦਾ ਕਰਿਸ਼ਮਾ ਏ, ਮਹਾਰਾਜ ਦੀ ਕਿਰਪਾ ਏ, ਹਨਾ। ਕਿਤੇ ਠੰਡਾ ਪਾਣੀ, ਕਿਤੇ ਠੰਡਾ ਪਾਣੀ, ਕਿਤੇ ਗਰਮ ਪਾਣੀ।
ਆ ਜਾਓ ਹੁਣ ਚੱਲੀਏ।
ਤੇ
ਗੁਰੂ ਨਾਨਕ ਦੇਵ ਜੀ, ਭਾਈ ਬਾਲਾ, ਭਾਈ ਮਰਦਾਨਾ।
ਲਓ ਜੀ, ਕਰੋ ਦਰਸ਼ਨ।
ਇੱਧਰ ਜਲ ਸਰੋਵਰ ਦਿਖਾ ਦਿਓ।
ਇੱਧਰ ਸਰੋਵਰ ਸਾਹਿਬ, ਵਾਹਿਗੁਰੂ। ਲਓ ਜੀ, ਆਹ ਸਰੋਵਰ ਆ ਤੇ ਇੱਥੇ ਵੀ ਗਰਮ ਪਾਣੀ ਹੈ ਜੀ। ਦੇਖੋ ਐਨ ਉਰੇ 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 ਵੀ ਸਾਨੂੰ ਐਨ ਬਿਲਕੁਲ ਗਰਮੈਸ਼ ਮਹਿਸੂਸ ਹੋ ਰਹੀ ਆ।
ਜੈ ਸਲਾਮ ਨਾ। ਹਾਏ ਹਾਏ, ਉਬਲਦਾ ਪਾਣੀ, ਵਾਹਿਗੁਰੂ।
ਧੂੰਆਂ ਵੀ ਤੁਸੀਂ ਹਲਕਾ ਹਲਕਾ ਦੇਖ ਸਕਦੇ ਪਾਣੀ ਵਿੱਚੋਂ ਨਿਕਲਦਾ ਜਿਹੜਾ।
ਹਾਏ ਵਧੀਆ ਹੋਇਆ, ਮੇਰਾ ਨੱਕ ਖੁੱਲ ਰਿਹਾ।
ਤੇ ਇਹ ਉਹ ਹਿਸਾਬ ਨਾਲ ਢਲਾਣ ਬਣਾਈ ਹੋਈ ਆ ਸਾਰੀ, ਜੇ ਕਿਸੇ ਨੇ ਬਾਹਰ ਖੜ ਕੇ ਵੀ ਨਹਾਉਣਾ ਤੇ ਪਾਣੀ ਨਹੀਂ ਉਰੇ ਖੜੂਗਾ। ਮਤਲਬ ਇਹ ਸਰੋਵਰ ਸਾਹਿਬ ਬਣਾਇਆ ਹੋਇਆ ਏ। ਇਹ ਲਿਖਿਆ ਹੋਇਆ ਇਹਨਾਂ ਨੇ, ਕਹਿੰਦੇ ਜ਼ਿਆਦਾ ਨਹਾਉਣ ਨਾਲ ਚੱਕਰ ਆ ਸਕਦੇ ਹਨ। ਉਹ ਸਾਹਮਣੇ ਲਿਖਿਆ ਹੋਇਆ ਜੀ ਇਹਨਾਂ ਨੇ। ਇਹ ਗਰਮ ਪਾਣੀ ਹੈ, ਇਹਦੀ ਵਜ੍ਹਾ ਕਰਕੇ ਸ਼ਾਇਦ ਲਿਖਿਆ ਵਾ ਹੋਵੇ। ਸਾਬਣ ਲਾ ਕੇ ਸਰੋਵਰ ਵਿੱਚ ਨਾ ਨਹਾਓ ਜੀ। ਸਰੋਵਰ ਵਿੱਚ ਤੈਰਨਾ ਜਾਂ ਕਿਸੇ ਤਰ੍ਹਾਂ ਦੀ ਮਸਤੀ ਨਾ ਕਰੋ। ਇਹ ਹਦਾਇਤਾਂ ਲਿਖੀਆਂ ਹੋਈਆਂ ਜੀ ਉਰੇ। ਤੇ ਹੁਣ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਜੋੜੇ ਖੋਲ ਕੇ।
ਗੁਰਦੁਆਰਾ ਸਾਹਿਬ 'ਚ ਮੇਰੇ ਤਾਂ ਵਾਲ ਖੁੱਲੇ ਸੋਹਣੇ ਨਹੀਂ ਲੱਗਦੇ, ਬੰਨ ਲਵਾਂ।
ਹਾਂ ਨਹੀਂ ਠੀਕ ਹੈ,
ਹੋਰ ਤਾਂ ਅੰਦਰ ਬਾਹਰ ਚਲੋ ਚੱਲਦਾ।
ਹਾਂ ਕਲਿੱਪ ਤਾਰ ਦੇ, ਚੱਲ ਕੋਈ ਨਾ। ਇਹਨਾਂ ਨੂੰ ਹੁਣ ਜੇਬ ਦੇ ਟੁੱਟ ਜਾਣੇ ਇਹ,
ਪਾਓ ਜੇਬ 'ਚ। ਆ ਦੇਖੋ ਬਸ ਲੋ।
ਆ ਵੀ ਕੰਮ ਔਖਾ ਜੀ। ਤੇ ਹੁਣ ਤੁਹਾਨੂੰ ਕਰਾਉਂਦੇ ਆ ਜੀ ਇੱਧਰ ਜੋੜਾ ਸਾਹਿਬ ਦੇ ਦਰਸ਼ਨ, ਸੌਰੀ ਜੋੜਾ ਘਰ ਦੇ ਦਰਸ਼ਨ।
ਵੈਸੇ ਇੰਨੀ ਸੰਗਤ ਨਹੀਂ ਹੈਗੀ।
ਲਓ ਜੀ, ਇੱਧਰ ਆ ਗਿਆ ਜੋੜਾ ਘਰ ਆਪਣਾ। ਉਰੇ ਜੋੜੇ ਤਾਰ ਕੇ ਆਪਾਂ, ਉਰੇ ਵੀ ਗਰਮੈਸ਼ ਬਹੁਤ ਆ ਜੀ, ਦੇਖੋ ਐਨ ਗਰਮ ਪਿਆ ਇਹ। ਉਰੇ ਹੁਣ ਜੋੜੇ ਉਤਾਰੀਏ ਤੇ ਫਿਰ ਚੱਲੀਏ ਅੱਗੇ, ਮੱਥਾ ਟੇਕੀਏ।
ਮੈਂ ਕਿਹਾ ਮਹਾਰਾਜ ਨੂੰ ਪਤਾ ਮੈਂ ਜਾਮ ਹੋ ਰਹੀ ਸੀਗੀ, ਇਸ ਕਰਕੇ।
ਹਾਂ, ਉਰੇ ਗਰਮੈਸ਼ ਵਧੀਆ ਹਨਾ।
ਹਾਂ,
ਹਾਂ, ਚਲੋ ਜੀ।
ਚਲੋ ਫਿਰ ਜੋੜਾ ਉਤਾਰ ਕੇ ਜੀ ਅਸੀਂ ਆ ਗਏ ਬਾਹਰ। ਤੁਸੀਂ ਪਹਿਲਾਂ ਹੱਥ ਧੋਏ ਆਓ ਜਾ ਕੇ। ਤੇ ਉੱਪਰ ਹੈਗਾ ਜੀ ਇੱਧਰ ਦਰਬਾਰ ਸਾਹਿਬ, ਬਾਬਾ ਜੀ ਇੱਧਰ ਛਕ ਰਹੇ ਆ ਜੀ ਪ੍ਰਸ਼ਾਦਾ। ਤੇ ਉਹ ਦੇਖੋ ਉੱਪਰ ਲਿਖਿਆ ਵਾ ਲੰਗਰ ਦਰਬਾਰ ਸਾਹਿਬ ਤੇ ਦਫ਼ਤਰ। ਠੀਕ, ਇੱਧਰਲੇ ਪਾਸੇ ਭਾਈ ਡਿਸਕਸ਼ਨਾਂ ਚੱਲ ਰਹੀਆਂ। ਇੱਧਰ ਸਾਰੇ ਧਰਮਾਂ ਦਾ ਦਿਖਾਇਆ ਵਾ, ਮਾਤਾ ਰਾਣੀ ਹੋ ਗਈ ਜੀ, ਗੁਰੂ ਗੋਬਿੰਦ ਸਿੰਘ ਜੀ ਹੋ ਗਏ, ਨਾਨਕ ਦੇਵ ਜੀ ਹੋ ਗਏ, ਸ਼ਿਵ ਜੀ ਮਹਾਰਾਜ, ਗਣੇਸ਼ ਮਹਾਰਾਜ। ਬੱਸਾਂ ਲਈ ਟਾਈਮ ਇੱਥੇ ਤੇ ਜਿਹੜੀਆਂ ਬੱਸਾਂ ਚੱਲਦੀਆਂ ਹੋਣੀਆਂ ਅੰਮ੍ਰਿਤਸਰ ਨੂੰ, ਲੁਧਿਆਣਾ, ਪਟਿਆਲਾ, ਚੰਡੀਗੜ੍ਹ, ਹਰਿਦੁਆਰ, ਸਭ ਕੁਛ ਇੱਥੇ ਲਿਖਿਆ ਹੋਇਆ ਜੀ। ਠੀਕ, ਤੇ ਹੁਣ ਆਪਾਂ ਚੱਲਦੇ ਆ ਜੀ ਉੱਪਰ। ਹਲੇ ਇੰਨੀ ਸੰਗਤ ਦਾ ਇਕੱਠ ਨਹੀਂ ਜੀ, ਕਿਉਂਕਿ ਛੁੱਟੀਆਂ ਦੇ ਵਿੱਚ ਜ਼ਿਆਦਾ ਸੰਗਤ ਆਉਂਦੀ ਆ। ਇੱਧਰ ਲੰਗਰ ਹਾਲ, ਸਾਰੇ ਗੁਰੂਆਂ ਦੀਆਂ ਜੀ ਇੱਥੇ ਫੋਟੋਆਂ। ਅੱਜ ਦਾ ਹੁਕਮਨਾਮਾ ਅੱਜ ਹੈ ਜੀ ਸ਼ਹੀਦੀ ਪੁਰਬ ਗੁਰੂ ਅਰਜਨ ਦੇਵ ਜੀ ਦਾ ਜੀ। ਹੈ ਬਾਬਾ ਜੀ, ਅੱਜ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਅੱਜ ਹੈ
ਨਹੀਂ, ਉਹ ਡੇਟ ਦੇਖੋ, ਆਹ ਲਿਖੀ।
3/30। ਚਲੋ, ਤੇ ਇੱਥੇ ਟਾਈਮ ਸਾਰਾ ਕੁਛ।
ਬ੍ਰਹਮ ਵਿਬੇਕ ਸੋ ਬ੍ਰਾਹਮਣ ਕਹੀਐ, ਜੇ ਅੰਦਰ ਹਰ ਲਿਵ ਲਾਏ। ਸਤਿਗੁਰ ਪੁੱਛੈ ਸਤ ਸੰਗਤ ਕਮਾਵੈ, ਹਉਮੈ ਰੋਗ ਸਿਰ ਜਾਏ। ਹਰ ਗੁਣ ਗਾਵੈ ਗੁਣ ਸੰਗ੍ਰਹਿ, ਦੂਜੀ ਜੋਤ ਮਿਲਾਏ। ਇਸ ਜੁਗ ਮੈਂ ਕੋ ਬਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਐ, ਜੇ ਅੰਦਰ ਹਰ ਨਾਮ ਧਿਆਈ। ਮਹਲਾ ਤੀਜਾ। ਅੰਤਰ ਕਪਟ ਮਨਮੁਖ ਅਗਿਆਨੀ, ਰਸਨਾ ਝੂਠ ਬੋਲਾਈ। ਕਪਟ ਕੀਤੈ ਹਰ ਪੁਰਖ ਨਾ ਪੀਜੈ, ਨਿਤ ਵੇਖੈ ਸੁਣੈ ਸੁਭਾਈ। ਦੂਜੈ ਪਾਏ ਜਾਏ ਜਗ ਪਰਬੋਧੈ ਬਿਖ, ਮਾਇਆ ਮੋਹਿ ਸੁਆਈ। ਚਿਤ ਕਮਾਣੈ ਸਦਾ ਦੁਖ ਪਾਵੈ, ਜੰਮੈ ਮਰੈ ਫਿਰ ਆਵੈ ਜਾਏ। ਸਹਸਾ ਮੂਲ ਨ ਚੁੱਕੀ ਵਿੱਚ ਵਿਸ਼ਟਾ ਪਚੈ ਪਚਾਈ। ਜਿਸਨੂੰ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਣਾਈ। ਹਰ ਨਾਮ ਧਿਆਵੈ ਹਰ ਨਾਮੋ ਗਾਵੈ, ਹਰ ਨਾਮੋ ਅੰਧ ਛਡਾਏ। ਪੌੜੀ। ਜਿਨ੍ਹਾਂ ਹੁਕਮ ਮਨਾਏ ਹੁੰਦੇ ਪੂਰੇ ਸੰਸਾਰ, ਸਾਹਿਬ ਸੇਵਨ ਆਪਣਾ ਪੂਰਾ ਸ਼ਬਦ ਵਿਚਾਰ। ਹਰ ਕੀ ਸੇਵਾ ਚਾਕਰੀ ਸੱਚੈ ਸ਼ਬਦ ਪਿਆਰ, ਹਰ ਕਾ ਮੈਲ ਨਹੀਂ ਪਾਇਆ ਜਿਨ ਹਉਮੈ ਵਿੱਚੋਂ ਮਾਰ। ਨਾਨਕ ਗੁਰਮੁਖ ਮਿਲ ਰਹੇ ਜਬ ਹਰ ਨਾਮਾ ਉਤਾਰ। ਸ਼ਲੋਕ ਮਹਲਾ ਤੀਜਾ। ਗੁਰਮੁਖ ਧਿਆਨ ਸਹਿਜ ਤੁਨ ਉਪਜੈ, ਸਚ ਨਾਮ ਚਿਤ ਲਾਇਆ। ਗੁਰਮੁਖ ਅੰਦਰ ਨ ਰਹੇ ਰੰਗ ਰਾਤਾ, ਹਰ ਕਾ ਨਾਮ ਮਨ ਪਾਇਆ। ਗੁਰਮੁਖ ਹਰ ਵੇਖੈ ਗੁਰਮੁਖ ਹਰ ਬੋਲੇ, ਗੁਰਮੁਖ ਹਰ ਸਹਿਜ ਰੰਗ ਲਾਇਆ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ, ਤਿਮਰ ਅਗਿਆਨ ਅੰਧੇਰ ਚੁਕਾਇਆ। ਜਿਸਨੋ ਹੁਕਮ ਜਿਸਨੋ ਕਰਮ ਹੋਵੈ ਤੁਰ ਪੂਰਾ, ਤਿਨ ਗੁਰਮੁਖ ਹਰ ਨਾਮ ਧਿਆਇਆ। ਮਹਲਾ ਤੀਜਾ। ਸਤਿਗੁਰ ਜਿਨ੍ਹਾਂ ਨਾ ਸੇਵਿਓ, ਸ਼ਬਦ ਨ ਲਗੋ ਪਿਆਰ। ਸਹਿਜੇ ਨਾਮ ਨ ਧਿਆਇਆ, ਕਿਤ ਆਇਆ ਸੰਸਾਰ। ਫਿਰ ਫਿਰ ਜੁਗੀ ਪਾਈਐ, ਵਿਸ਼ਟਾ ਸਦਾ ਕੁਆਰ। ਕੂੜੈ ਲਾਲਚ ਲੱਗਿਆ ਨਾ ਉਰਵਾਰ ਨ ਪਾਰ। ਨਾਨਕ ਗੁਰਮੁਖ ਉਬਰੇ ਜੇ ਆਪ ਮਿਲੇ ਕਰਤਾਰ। ਪੌੜੀ। ਭਗਤ ਸੱਚੇ ਦਰ ਸੋਹਦੇ, ਸੱਚੇ ਸ਼ਬਦ ਰਹਾਏ। ਹਰ ਕੀ ਪ੍ਰੀਤ ਸਮੁੱਚੀ ਹਰ ਪ੍ਰੇਮ ਕਸਾਏ। ਹਰ ਰੰਗ ਰਹੇ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਸਫਲ ਜਨਮ ਜਨੀ ਗੁਰਮੁਖ ਜਾਤਾ, ਹਰ ਜੀਉ ਹਿਰਦੈ ਵਸਾਏ। ਬਾਝ ਗੁਰੂ ਫਿਰੈ ਮਹਲਾ ਦੂਜੈ ਪਾਏ ਖੁਆਰੀ। ਸ਼ਲੋਕ ਮਹਲਾ ਤੀਜਾ। ਕਲਯੁਗ ਮੈਂ ਨਾਮ ਨਿਧਾਨ ਭਗਤੀ ਖਟਿਆ, ਹਰ ਊਤਮ ਪਦ ਪਾਇਆ। ਸਤਿਗੁਰ ਸੇਵ ਹਰ ਨਾਮ ਮਨ ਵਸਾਇਆ, ਅੰਦਰ ਨਾਮ ਧਿਆਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਆਪ ਤਰਿਆ ਕੁਲ ਜਗਤ ਤਰਾਇਆ, ਧੰਨ ਜਣੇ ਦੀ ਮਾਇਆ। ਐਸਾ ਸਤਿਗੁਰ ਸੋਈ ਪਾਏ, ਜਿਸ ਤੁਰ ਮਸਤਕ ਹਰ ਲਿਖ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋ, ਤਿਨ ਬ੍ਰਹਮ ਪੁਲਾ ਮਾਰਗ ਪਾਇਆ। ਮਹਲਾ ਤੀਜਾ। ਤ੍ਰੈ ਗੁਣ ਮਾਇਆ ਵੇਦ ਖੋਲੇ, ਜੋ ਤੇ।
ਲਓ ਜੀ, ਪਹੁੰਚ ਗਏ ਲੰਗਰ ਹਾਲ 'ਚ ਆਪਾਂ। ਪੂਰੇ ਛਕੀਏ ਹੁਣ ਪ੍ਰਸ਼ਾਦਾ, ਚੌਲ ਬਣੇ ਵੇ ਆ। ਤੇ ਲਓ ਜੀ, ਪ੍ਰਸ਼ਾਦਾ ਹੁਣ ਛਕ ਲਈਏ। ਥਾਲ ਜੈਸਮੀਨ ਲੈ ਆਈ। ਦੇਖੋ ਬਾਬਾ ਜੀ। ਹਾਂਜੀ ਹਾਂਜੀ। ਲਓ ਜੀ, ਕੜੀ ਨਾਲ ਨੂੰ ਬਣੇ ਹੋਏ ਆ ਚੌਲ।
ਸਾਰਾ ਕੁਝ ਮੇਰੀ ਪਸੰਦ ਦਾ, ਮੰਨਦੇ ਹੋ ਜਿਹੜਾ ਸੱਚੀ ਸ਼ਰਧਾ ਨਾਲ ਆਉਂਦਾ, ਸੱਚੇ ਮਨ ਨਾਲ ਆਉਂਦਾ, ਮਹਾਰਾਜ ਨੇੜੇ ਹੋ ਕੇ ਆਉਂਦਾ।
ਹਾਂ, ਬਿਲਕੁਲ। ਲਓ ਜੀ, ਪ੍ਰਸ਼ਾਦਾ ਵੀ ਅਸਾਂ ਲੈ ਲਿਆ ਤੇ ਚੌਲ ਤੇ ਕੜੀ ਵੀ ਪਵਾ ਲਈ। ਜਲ ਵੀ ਆ ਗਿਆ ਠੰਡਾ ਠੰਡਾ। ਤੇ ਹੁਣ ਛਕੀਏ ਜੀ ਫਿਰ। ਲਓ ਜੀ, ਇੱਥੇ ਸਾਰਾ ਲੰਗਰ ਤਿਆਰ ਕੀਤਾ ਜਾਂਦਾ।
ਜਿਹੜੀਆਂ ਗਾਗਰਾਂ ਨੀ ਪਈਆਂ ਪਿੱਤਲ ਦੀਆਂ, ਉਹਨਾਂ 'ਚ ਚੌਲ ਪਾਉਂਦੇ ਆ।
ਹੂੰ
ਉਹ ਪਿੱਛੇ ਜਿੱਥੇ ਪਾਣੀ ਉਬਲਦਾ ਉਹਦੇ ਵਿੱਚ ਰੱਖਦੇ ਆ
ਹੂੰ ਆਓ, ਉਹਦੇ ਵਿੱਚ ਉਬਲਦੇ ਪਾਣੀ 'ਚ ਬਣ ਜਾਂਦਾ, ਚੌਲ ਬਣ ਜਾਂਦੇ ਆ।
ਤੇ ਹੁੰਦਾ ਤਿਆਰ। ਹਾਂ,
ਤੇ ਇਹ ਉਰੇ ਸਟੀਮ ਵੀ ਆਹ ਜਿਹੜੀ ਗੈਸ ਕਹਿੰਦੇ, ਗਰਮ ਗੈਸ ਨਾਲ ਵੀ ਬਣਦਾ ਜੀ ਲੰਗਰ। ਆਹ ਦੇਖੋ ਸਾਰਾ। ਤੇ
ਚਲੋ।
ਲਓ ਜੀ, ਇੱਧਰ ਹੈਗਾ ਗਰਮ ਗੁਫਾ ਦਾ ਰਸਤਾ, ਆਹ ਦੇਖ ਸਕਦੇ ਹੋ ਤੁਸੀਂ। ਇੱਧਰ ਗੁਫਾ ਜਿਹੜੀ ਗਰਮ ਹੈ, ਉਰੇ ਕਹਿੰਦੇ ਵੀ ਕਿਸੇ ਦਾ ਵੀ ਕੋਈ ਵੀ ਦਰਦ ਹੋਵੇ, ਉਹ ਮਤਲਬ ਠੀਕ ਹੋ ਜਾਂਦਾ
ਪੈਰ ਵੀ ਰੱਖ ਹੋਏ।
ਉਰੇ ਬੈਠ ਕੇ। ਹਾਂਜੀ, ਫਰਸ਼ ਵੀ ਇਸ ਵਕਤ ਪੂਰਾ ਗਰਮ ਹੈ। ਦੇਖ ਲਓ ਕੁਦਰਤ ਦਾ ਕਰਿਸ਼ਮਾ ਜਿਹੜਾ ਹੈ ਨਾ, ਫਰਸ਼ ਵੀ ਗਰਮ ਹੈ ਨਾ। ਤੇ ਆ ਜਾਓ ਫਿਰ ਅੰਦਰ ਚੱਲਦੇ ਹਾਂ। ਵਾਹਿਗੁਰੂ।
ਦੁਖੀ ਲੱਤ ਗੋਡੇ ਜੋ ਵੀ ਦੁਖਦਾ ਲਗਾ ਕੇ
ਹਾਂ, ਜੋ ਵੀ ਉਰੇ ਦੁਖਦਾ ਨਾਲ ਲਾ ਕੇ ਬਹਿ ਜਾਓ 10 ਮਿੰਟ, ਮਤਲਬ ਪੱਥਰ ਦੇਖ ਲਓ ਐਨ।
ਹਾਂ ਮਾਊਗਾ। ਧਰਤੀ ਕਿੰਨੀ ਗਰਮ, ਧਰਤੀ ਕਿੰਨੀ ਗਰਮ। ਲੋਕਾਂ ਨੇ ਪੁੱਠੇ ਕੰਮ ਕਿਆ ਕਿਆ ਕਰਿਆ ਵਾ।
ਉਰੇ ਲੋਕ ਲਿਖੀ ਜਾਂਦੇ ਨਾਮ ਨੂੰ ਆਪਣੇ, ਹੈ ਚਲੋ ਗਲਤ ਆ।
ਬਸ ਮਹਾਰਾਜ ਨੂੰ ਨਹੀਂ ਛੱਡਦੇ, ਬਾਕੀ ਤਾਂ ਦੂਰ ਹੈ।
ਤੇ ਲਓ ਜੀ, ਗਰਮ ਗੁਫਾ ਬਿਲਕੁਲ ਇਹ। ਆਹਾ ਹਾ ਹਾ। ਹੁਣ ਇੱਧਰ ਨੂੰ ਲਓ ਜੀ, ਗੁਫਾ ਦੇ ਤਿੰਨ ਚਾਰ ਜਗ੍ਹਾ ਵਿੱਚ ਨੂੰ ਲੰਘਣਾ ਪੈਂਦਾ ਉਰੇ। ਮਹਾਰਾਜ ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਇਹ ਮੇਰੇ ਖਿਆਲ ਚ ਉਹ ਬਾਬਾ ਜੀ ਆ ਜਿਨ੍ਹਾਂ ਨੇ ਸੇਵਾ ਕਰੀ ਉਰੇ, ਹਨਾ?
ਉਰੇ ਸੇਵਾ ਕਰੀ, ਹਾਂ ਬਿਲਕੁਲ।
ਸਮਰੱਥ ਬਖਸ਼ੋ ਬਾਬਾ ਜੀ ਸਮੱਤ ਬਖਸ਼ੋ, ਕਿਆ ਕਿਆ ਲਿਖਿਆ ਵਾ।
ਉਹ ਚਲੋ, ਹਰੇਕ ਦੀ ਆਪਣੀ ਆਪਣੀ ਸੋਚਣੀ ਹੁੰਦੀ ਆ। ਲਓ ਜੀ, ਹੁਣ ਆਪਾਂ ਆ ਗਏ ਬਾਹਰ ਗੁਫਾ ਤੋਂ। ਇੱਥੇ ਥੋੜ੍ਹਾ ਜਿਹਾ ਗਰਮ ਹਵਾ ਦਾ ਬੁੱਲਾ ਵੀ ਆਉਂਦਾ ਏ ਅਤੇ ਠੰਡੀ ਜਿਹੀ ਦਾ ਵੀ। ਆਹ ਦੇਖੋ, ਇੱਥੋਂ ਧੂੰਆਂ ਨਿਕਲਦਾ, ਨੀਚੇ ਗਰਮ ਪਾਣੀ ਚੱਲ ਰਿਹਾ ਏ। ਲਓ ਜੀ, ਆਹ ਲਿਖਿਆ ਵਾ ਇਤਿਹਾਸ ਅਤੇ ਮਹੱਤਤਾ। ਅਤੇ ਚਲੋ ਫਿਰ ਹੁਣ ਪਾਈਏ ਉਹਦੇ 'ਤੇ ਚਾਲੇ, ਬਾਹਰ ਦਾ ਤੁਹਾਨੂੰ ਵਿਊ ਜਾ ਕੇ ਦਿਖਾਉਂਦੇ ਹਾਂ। ਹੁਣ ਜੋੜੇ ਲੈ ਕੇ ਨਿਕਲੀਏ।
ਇਹ ਹੈਗਾ ਜੀ ਬਾਜ਼ਾਰ, ਠੀਕ ਸਾਰਾ। ਤੇ ਹੁਣ ਆਪਾਂ ਚੱਲਦੇ ਹਾਂ ਹੁਣ ਅੰਦਰ, ਠੀਕ ਆ, ਚੱਲਦੇ ਹਾਂ ਜੀ ਅੰਦਰ।
ਇੰਨੀ ਦੂਰ ਤੇ ਆਏ, ਚੜਾਓ ਪ੍ਰਸ਼ਾਦ। ਛੋਟਾ ਲੈ ਲਓ 50 ਦਾ।
ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸ਼ਿਵ ਜੀ ਮਹਾਰਾਜ। ਤੇ ਇੱਧਰ ਭਾਈ ਬੈਠਾ ਜੀ ਇੱਕ, ਇਹ ਦਿੰਦਾ ਛੋਲੇ। ਛੋਲਿਆਂ ਨੂੰ ਗਰਮ ਪਾਣੀ ਦੇ ਵਿੱਚ ਉਬਾਲਦੇ ਆ, ਖਾਓ, ਪ੍ਰਸ਼ਾਦ ਦੇ ਤੌਰ ਤੇ ਲੈ ਕੇ ਜਾਓ, ਠੀਕ। ਹਾਂ ਦੇਖੋ, ਤੇ ਇੱਕ ਆਹ ਇੱਧਰ ਚੌਲ ਵਗੈਰਾ ਧਰੇ ਵੇ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ। ਉਹ ਦੇਖੋ, ਵਿੱਚ ਸੰਗਤਾਂ ਨੇ ਪੈਸੇ ਗਿਰੇ ਵੇ। ਇੱਧਰ ਵੀ ਬੰਨਦੇ ਆ, ਉੱਧਰ ਵੀ ਬੰਨਦੇ ਆ, ਠੀਕ। ਤੇ ਹੁਣ ਚੱਲਦੇ ਆ ਜੀ ਅੱਗੇ ਮੰਦਿਰ ਵੱਲ ਨੂੰ। ਨੰਦੀ ਮਹਾਰਾਜ ਜੀ ਬੈਠੇ ਆ। ਇੱਧਰ ਆ ਵੀ ਆ ਮਾਤਾ ਰਾਣੀ ਦਾ ਦਰਬਾਰ, ਸ਼ਿਵ ਜੀ ਮਹਾਰਾਜ। ਸਭ ਦਾ ਭਲਾ ਕਰਿਓ ਜੀ, ਦੁੱਖ ਤਕਲੀਫਾਂ ਤੋਂ ਰੱਖਿਓ ਦੂਰ। ਧਰਤੀ ਉਹ ਬਹੁਤ ਗਰਮ ਆ। ਇੱਥੇ ਸਾਰੀ ਸੰਗਤ ਜਿਨ੍ਹਾਂ ਦੀ ਵੀ ਜੋ ਵੀ ਮਨੋਕਾਮਨਾਵਾਂ, ਜਿਨ੍ਹਾਂ ਦੇ ਵਿੱਚ ਨੂੰ ਬੋਲਦੇ ਆ ਤੇ ਫਿਰ ਮਹਾਰਾਜ ਤੱਕ ਪੁੱਜਦੀਆਂ ਮਾਨਤਾਵਾਂ, ਠੀਕ।